ਤਨੋ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਪੰਜਵਾਂ ਮੇਰੇ ਮਿੰਤਾ ਆਛੇ ਆਨੰਦ ਪ੍ਰਭ ਕੀਤਾ ਪਰਮੇਸ਼ਰ ਬਟ ਬਣਾਈ ਫਿਰ ਦੁਲਤ ਕਤੂ ਨਹੀਂ ਆਗੈ ਸੁਖ ਮੇਰੇ ਆਛੇ ਆਨੰਦ ਤਬ ਕੀਤਾ ਪਰਮੇਸ਼ਰ ਬੰਦ ਬਣਾਈ ਫਿਰ ਦੋਰਤ ਕੋ ਤੂੰ ਨਹੀਂ ਸਾਚੇ ਸਾਹਿਬ ਸੋ ਮਨ ਮੰਨਿਆ ਹਰ ਸਰਬ ਨਿਰੰਤਰ ਜਾਨਿਆ ਰਹਾ ਸਭ ਜੀ ਤੇਰੇ ਦਇਆਲਾ ਆਪਣੇ ਭਗਤ ਕਰੇ ਪ੍ਰਤਪਾਲਾ ਅਜੰਝ ਤੇਰੀ ਵੰਡਿਆਰੀ ਨਿਤ ਨਾਨਕ ਨਾਮ ਧਿਆਈ ਸਬ ਜੀ ਤੇਰੇ ਦਇਆ ਦਾ ਆਪਣੇ ਭਗਤ ਕਰੇ ਪ੍ਰਤਪਾਲਾ ਅਚਰਜ ਤੇਰੀ ਵਡਿਆਈ ਨਿਤ ਕਾਣਿਕ ਨਾਮ ਧਿਆਈ ਘਾਰੇ ਮੁਝ ਕਾ ਨਾਸਾ ਵਾਹਿ